ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ। ਤੇ ਤੁਸੀਂ ਵੇਖ ਰਹੇ ਹੋ ਪੰਪ ਤੇ ਭੀੜ ਕਿੰਨੀ ਹੋਈ ਪਈ ਹੈ ਨਾ, ਤੇ ਲੋਕਾਂ ਨੂੰ ਇੱਕ ਜਿਵੇਂ ਕਿ ਡਰਾਈਵਰਾਂ ਵੱਲੋਂ, ਟਰੱਕ ਆਪਰੇਟਰਾਂ ਵੱਲੋਂ ਇੱਕ ਹੜਤਾਲ ਕੀਤੀ ਗਈ ਹੈ ਤੇ ਲੋਕਾਂ ਨੂੰ ਇਹ ਡਰ ਹੋਇਆ ਪਿਆ ਵੀ ਕਿਖਣੀ ਪੈਟਰੋਲ ਤੇ ਡੀਜ਼ਲ ਹੀ ਮੁੱਕ ਜਾਊਗਾ ਵੀ ਜੇ ਟਰੱਕ ਆਪਰੇਟਰ ਬਈ ਹੜਤਾਲ ਤੇ ਜਾ ਵੜੇ ਤਾਂ। ਪਰ ਵੈਸੇ ਕੈਮਰਾਮੈਨ ਨੂੰ ਕਹੂੰਗਾ ਵੀ ਸਾਰੇ ਪਾਸੇ ਦਿਖਾ ਦੇ ਇੱਕ ਵਾਰੀ ਵੀ ਕਿੰਨਾ ਇਕੱਠ ਹੈ ਨਾ ਪੰਪ ਦੇ। ਜੈਤੋ ਦੇ ਨਾਲ ਪਿੰਡ ਰੋੜੀ ਲੱਗਦਾ, ਪਿੰਡ ਦੇ ਪੰਪ ਦੀ ਇਹ ਤਸਵੀਰ ਆ। ਸ਼ਹਿਰਾਂ ਦੇ ਵਿੱਚ ਵੀ ਇਹੀ ਹਾਲ ਆ। ਤੇ ਵੈਸੇ ਇਹ ਜਿਹੜਾ ਕਾਨੂੰਨ ਕੇਂਦਰ ਸਰਕਾਰ ਨੇ ਲੈ ਕੇ ਆਂਦਾ ਹਿੱਟ ਐਂਡ ਰਨ, ਜਿਹਦਾ ਮਤਲਬ ਵੀ ਜੇ ਕੋਈ ਟਰੱਕ ਵਾਲਾ ਜਾਂ ਕੋਈ ਵੀ ਡਰਾਈਵਰ ਵੀ ਹਿੱਟ ਕਰਕੇ ਤੇ ਭੱਜਦਾ ਹੈਗਾ ਤੇ ਉਹਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਈਆ ਜੁਰਮਾਨਾ ਸਰਕਾਰ ਵੱਲੋਂ ਲਿਆਂਦਾ ਗਿਆ ਹੈਗਾ ਕਾਨੂੰਨ। ਤੇ ਉਹਦੇ ਵਿਰੋਧ ਦੇ ਵਿੱਚ ਟਰੱਕ ਆਪਰੇਟਰ ਜਿਹੜੇ ਉਹ ਹੜਤਾਲ ਤੇ ਗਏ ਆ। ਵੈਸੇ ਜਾਣਾ ਤਾਂ ਸਾਰਿਆਂ ਨੂੰ ਚਾਹੀਦਾ ਸੀਗਾ ਤੇ ਪਰ ਟਰੱਕ ਆਪਰੇਟਰ ਗਏ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਡਰ ਹੈ ਵੀ ਕਿਤੇ ਤੇਲ, ਡੀਜ਼ਲ, ਪੈਟਰੋਲ ਨਾ ਮੁੱਕੇ। ਇਸੇ ਕਰਕੇ ਸਾਰੇ ਪੰਜਾਬ ਦੇ, ਦੇਸ਼ ਦੇ ਪੰਪਾਂ ਤੇ ਹੀ ਇਹ ਭੀੜ ਲੱਗੀ ਹੋਈ ਹੈ। ਤੇ ਆਪਾਂ ਇੱਥੇ ਕਿਸੇ ਬਾਈ ਨਾਲ, ਕਿਸੇ ਨਾਲ ਗੱਲਬਾਤ ਵੀ ਕਰਦੇ ਜੇ ਕੋਈ ਹੁਣੇ ਕਿਤੇ ਬਾਈ ਨਾਲ। ਤੇ ਬਾਈ, ਇਹ ਕਿਵੇਂ ਇਹ ਨੇ ਲਾਈਨਾਂ ਕਾਹਦੇ ਤੇ ਲੱਗੀਆਂ ਪਈਆਂ ਬਾਈ ਇਹਦੇ?
ਬਈ ਯਾਰ, ਕਹਿੰਦੇ ਇਹ ਤੇਲ ਤੂਲ ਜਾਂ ਬਾਅਦ ਚ 3-4 ਦਿਨ ਹੜਤਾਲ ਆ।
ਅੱਛਾ।
ਤੇ ਕਈ ਵਾਰੀ ਲੋੜ ਲੂੜ ਪੈ ਜਾਂਦੀ ਆ।
ਉਸ ਚੱਕਰ ਵਿੱਚ ਹੈ।
ਹਾਂ ਬਈ, ਹਾਂ।
ਤੇ ਸਾਰੇ ਤੁਸੀਂ ਸ਼ਹਿਰ ਦੇ ਵਿੱਚ ਸਾਰੇ ਪੰਪ ਦਾ ਇਹੀ ਹਾਲ ਹੋਇਆ ਪਿਆ?
ਬਈ ਸਾਰੇ ਪੰਪਾਂ 'ਚ ਇਹੀ ਹਾਲ ਆ। ਕਈ ਤਾਂ ਕਹਿ ਜਾਂਦੇ ਸਾਡੀਆਂ ਮਸ਼ੀਨਾਂ ਹੀ ਬਲੌਕ ਆ।
ਅੱਛਾ।
ਕਈ ਚੱਲਦੀਆਂ ਨਹੀਂ।
ਪਾ ਨਹੀਂ ਰਹੇ।
ਬਈ ਹਾਂ, ਇਹ ਪਹਿਲਾਂ ਮੋਟਰਸਾਈਕਲ ਤੇ ਬਈ ਇੱਕ ਦੋ ਪੰਪਾਂ ਤੇ ਅਸੀਂ ਗਏ।
ਅੱਛਾ।
ਚੈੱਕ ਕੀਤਾ।
ਕਿਹੜਾ ਪਿੰਡ ਤੁਹਾਡਾ ਬਈ?
ਚੈਣਾ ਪਿੰਡ ਆ ਬਈ ਆਪਣਾ।
ਠੀਕ ਹੈ।
ਹਾਂ।
ਤੇ ਥੋੜੀ ਗੱਲਬਾਤ ਹੋਰਾਂ ਨਾਲ ਵੀ ਕਰਵਾਉਣੇ, ਜਿਵੇਂ ਨਾ ਇੱਥੇ ਇਕੱਠ ਹੋਇਆ ਪਿਆ ਜੋ, ਤੇ ਆਪਾਂ ਗੱਲਬਾਤ ਕਰਦੇ ਆ। ਤੇ ਬਾਈ, ਕਾਹਦੇ ਇਹ ਲਾਈਨਾਂ ਕਾਹਦੇ ਚੱਕਰ 'ਚ ਲੱਗੀਆਂ ਬਾਈ?
ਬਾਈ ਕਹਿ ਰਹੇ ਕਿ ਟਰੱਕਾਂ ਦੀ ਹੜਤਾਲ ਆ, ਜਿਹਦੇ ਕਰਕੇ ਲੋਕਾਂ ਨੂੰ ਹਫੜਾ ਦਫੜੀ ਹੋਈ ਪਈ ਆ ਕਿ ਕੀ ਪਤਾ ਕੱਲ ਨੂੰ ਤੇਲ ਮਿਲੇ ਕਿ ਨਾ ਮਿਲੇ।
ਤੁਸੀਂ ਭਰਾ ਲਈ ਟੈਂਕੀ?
ਨਾ ਨਾ ਵੀਰੇ, ਵਾਰੀ ਨਹੀਂ ਆ ਰਹੀ।
ਅੱਛਾ, ਵਾਰੀ ਨਹੀਂ ਆ ਰਹੀ, ਤੇਲ ਮੁੱਕਿਆ ਪਿਆ?
ਨਾ ਨਾ, ਡੀਜ਼ਲ ਹੈ ਪਰ ਪਾਈ ਨਹੀਂ ਰਹੇ ਬਾਈ, ਕਹਿੰਦੇ ਮੁੱਕ ਗਿਆ।
ਅੱਛਾ।
ਹਾਂ।
ਠੀਕ ਹੈ।
ਉਹ ਬਸ ਜਿਹੜਾ ਸਿਫਾਰਸ਼ਾਂ ਦੇ ਗੱਲਾਂ ਉਹਨਾਂ ਦੇ ਤੇਲ ਪਈ ਜਾਂਦੇ ਆ, ਬਾਕੀ ਖੜੇ ਆ।
ਇਹਦੇ ਤੇ ਵੀ ਸਿਫਾਰਸ਼ਾਂ ਚੱਲ ਪਈਆਂ ਅੱਜ?
ਬਸ ਸਭ ਚੱਲੀ ਜਾਂਦੇ, ਸਿਫਾਰਸ਼ਾਂ ਚੱਲੀ ਜਾਂਦੀਆਂ ਜੀ। ਉਹ ਟੈਂਕ ਖੜਾ ਮਗਰ ਸ਼ਾਇਦ ਟਰੈਕਟਰ, ਉਹ ਸਿਫਾਰਸ਼ ਵਾਲਾ ਹੀ ਉਹ ਖੜਾ ਜੀ।
ਠੀਕ ਹੈ।
ਇਦੋਂ ਪਹਿਲਾਂ ਦੋ ਗੱਡੀਆਂ ਲਾਈਆਂ ਸਿਫਾਰਸ਼ ਵਾਲੀਆਂ, ਉਹ ਆਪਣਾ ਤੇਲ ਪਾ ਕੇ।
ਤੁਸੀਂ ਕਦੋਂ ਕਦੇ ਖੜੇ ਆ?
ਸਾਨੂੰ ਘੰਟੇ ਤੋਂ ਉੱਪਰ ਹੋ ਗਏ ਖੜਿਆਂ ਨੂੰ।
ਅੱਛਾ।
ਹਾਂਜੀ।
ਘੰਟੇ ਤੋਂ ਉੱਪਰ ਹੋ ਗਿਆ ਬਈ ਖੜਿਆਂ ਨੂੰ। ਕਹਿੰਦੇ ਬਈ ਤੇਲ ਵੀ ਨਹੀਂ ਪਾ ਰਹੇ, ਬਈ ਹੋਰਾਂ ਨੂੰ ਪਾਈ ਜਾਂਦੇ ਆ, ਪਤਾ ਨਹੀਂ ਸਿਫਾਰਸ਼ਾਂ ਚੱਲੀ ਜਾਂਦੀਆਂ ਪੰਪਾਂ ਤੇ ਵੀ। ਦੇਖ ਲਓ, ਆਹ ਹਾਲ ਹੋਇਆ ਪਿਆ ਪੰਜਾਬ ਦਾ। ਤੇ ਤੁਹਾਡੀ ਹੋਰ ਕਿਸੇ ਨਾਲ ਵੀ ਗੱਲਬਾਤ ਵੇਖਦਾ ਕਰਵਾਉਣੇ ਆ ਤੇ ਕੀ ਚੱਲ ਰਿਹਾ ਵੀ ਜਿਹੜਾ ਇੰਨੀ ਇਹ ਭੀੜ ਹੋਈ ਪਈ ਆ ਪੰਪ ਦੇ ਉੱਤੇ ਹਨਾ, ਤੁਸੀਂ ਵੇਖ ਰਹੇ ਹੋ। ਤੇ ਇੱਧਰ ਵੀ ਦੇਖੋ, ਵਹੀਕਲਾਂ ਦੇ, ਮੋਟਰਸਾਈਕਲਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਤੇ ਲੋਕਾਂ ਦੇ ਵਿੱਚ ਇੱਕ ਹਫੜਾ ਦਫੜੀ ਮੱਚੀ ਪਈ ਹੈ ਵੀ ਪਤਾ ਨਹੀਂ ਜੇ ਤੇਲ ਮੁੱਕ ਗਿਆ ਤੇ ਪਤਾ ਨਹੀਂ ਮਿਲੂਗਾ ਕਿ ਨਹੀਂ, ਵੀ ਹੜਤਾਲ, ਲੋਕਾਂ ਦਾ ਕਹਿਣਾ ਵੀ ਸਿਫਾਰਸ਼ ਵੀ ਚੱਲੀ ਜਾਂਦੀ ਹੈ। ਆ ਬਾਈ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ। ਤੇ ਕੀ ਚੱਕਰ ਹੈ ਬਈ, ਇਹ ਲਾਈਨਾਂ ਕਾਹਦੇ ਤੇ ਲੱਗੀਆਂ ਪਈਆਂ ਇਹ?
ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਰੈਗੂਲਰ ਹੀ ਜਿਵੇਂ ਪੈਟਰੋਲ ਪਾਉਣਾ ਹੁੰਦਾ ਉਵੇਂ ਹੀ ਆਇਆ ਮੈਂ ਤਾਂ।
ਉਵੇਂ ਆਏ ਆ। ਕਿੰਨਾ ਟਾਈਮ ਹੋਇਆ ਬਈ ਖੜੇ ਨੂੰ?
ਹੋ ਗਏ 10 ਮਿੰਟ।
ਠੀਕ ਹੈ। ਤੇ ਤੁਸੀਂ ਵੇਖ ਰਹੇ ਹੋ ਇਹ ਤਾਂ ਬਾਈ ਰੈਗੂਲਰ। ਬਾਈ, ਕੀ ਹਾਲ ਹੈ ਬਾਈ?
ਠੀਕ ਹੈ ਵੀਰੇ।
ਤੇ ਇਹ ਲਾਈਨਾਂ ਕਾਹਦੇ ਹੱਥ ਲੱਗੀਆਂ ਪਈਆਂ?
ਵੀਰੇ, ਪੈਟਰੋਲ ਦੀ ਹੜਤਾਲ ਹੋਣ ਕਰਕੇ, ਤਾਂ ਕਰਕੇ ਬਹੁਤ ਜ਼ਿਆਦਾ ਮੰਗ ਵਧ ਗਈ ਪੈਟਰੋਲ ਦੀ, ਇਸ ਕਰਕੇ ਲੋਕਾਂ ਨੂੰ ਐਂ ਲੱਗਦਾ ਮੁੱਕ ਜੂਗਾ ਛੇਤੀ।
ਅੱਛਾ।
ਤਾਂ ਕਰਕੇ ਹਫੜਾ ਦਫੜੀ ਮੱਚੀ ਪਈ ਹੈ ਲੋਕਾਂ ਮੈਨੂੰ ਲਗਭਗ ਅੱਧਾ ਘੰਟਾ ਹੋ ਗਿਆ ਇੱਥੇ ਖੜੇ ਨੂੰ।
ਕਿੰਨੇ ਟਾਈਮ ਦੇ ਖੜੇ ਹੋ ਤੁਸੀਂ ਇੱਥੇ? ਅੱਧਾ ਘੰਟਾ ਹੋ ਗਿਆ।
ਤੇ ਹਜੇ ਵਾਰੀ ਨਹੀਂ ਆਈ, ਵਾਰੀ ਨਹੀਂ ਆਈ।
ਅੱਛਾ। ਠੀਕ ਹੈ। ਤੇ ਆ ਜਾਓ ਇੱਧਰ, ਹੋਰ ਵੀ ਗੱਲਬਾਤ ਕਰਾਉਣੇ ਆ।
ਬਾਈ, ਕਿੰਨਾ ਟਾਈਮ ਹੋਇਆ ਖੜੇ ਨੂੰ ਪੰਪ ਤੇ?
ਮੈਨੂੰ ਤਾਂ ਘੰਟਾ ਹੋ ਗਿਆ ਭਾਜੀ, ਜਲਾਲਾਬਾਦ ਤੋਂ ਆਏ ਆ।
ਜਲਾਲਾਬਾਦ ਤੋਂ?
ਹੋਰ ਬਈ।
ਅੱਛਾ ਯਾਰ।
ਹੋਰ।
ਤੇ ਇੰਨਾ ਕੀ ਜ਼ਰੂਰੀ ਹੋ ਗਿਆ?
ਜ਼ਰੂਰੀ ਕੀ, ਕੰਮ ਤਾਂ ਜ਼ਰੂਰੀ ਆ, ਹੁਣ ਬੱਚਿਆਂ ਵਾਸਤੇ ਕਰਨਾ ਹੀ ਪੈਂਦਾ ਬਈ।
ਅੱਛਾ।
ਤੇ ਪੰਜਾਬ ਦਾ ਹਾਲ ਹੀ ਇਹੀ ਹੋ ਰਿਹਾ, ਕਦਾ ਲਾਕਡਾਊਨ ਤੇ ਕਦਾ ਕਰੋਨਾ ਤੇ ਕਦਾ ਪੰਪ ਤੇ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ। ਇਹ ਹਾਲ ਹੋਇਆ ਫਿਰ ਤਾਂ ਪੰਜਾਬ ਪੰਜਾਬ ਰਹਿ ਹੀ ਨਹੀਂ ਗਿਆ ਬਈ।
ਠੀਕ ਹੈ, ਤੁਹਾਨੂੰ ਘੰਟਾ ਹੋ ਗਿਆ ਖੜੇ ਨੂੰ?
ਘੰਟਾ ਹੋ ਗਿਆ।
ਤੇਲ ਦੀ ਵਾਰੀ ਨਹੀਂ ਆਈ?
ਤੇਲ ਦੀ ਵਾਰੀ ਨਹੀਂ, ਪਤਾ ਨਹੀਂ ਜਵਾਕ ਕਰਕੇ ਮੈਂ ਪਿੱਛੇ ਖੜਾ ਕੀਤਾ ਹੋਇਆ, ਪਤਾ ਨਹੀਂ ਕਿਵੇਂ ਕਰਕੇ ਬਈ।
ਠੀਕ ਹੈ, ਚਲੋ। ਸੋ ਤੁਸੀਂ ਵੇਖ ਰਹੇ ਹੋ ਇਹ ਲੋਕਾਂ ਦਾ ਹਾਲ ਆ ਤੇ ਮੋਟਰਸਾਈਕਲ ਦੀ ਲਾਈਨ ਲੱਗੀ ਪਈ ਆ ਉਧਰ, ਟਰੈਕਟਰਾਂ ਦੀ, ਕਾਰਾਂ ਦੀ, ਡੀਜ਼ਲ ਦੀ, ਡੀਜ਼ਲ ਵਾਲੇ ਸਾਰੇ ਉੱਧਰ ਲਾਈਨ ਲੱਗੀ ਪਈ ਆ। ਸੋ ਪੰਜਾਬ ਦੇ ਵਿੱਚ ਕਹਿ ਰਹੇ ਆ ਬਈ ਤੇਲ ਮੁੱਕ ਜੂ, ਐਸੇ ਕਰਕੇ ਲੋਕਾਂ 'ਚ ਹਫੜਾ ਦਫੜੀ ਮੱਚੀ ਹੋਈ ਆ। ਸੋ ਤੁਸੀਂ ਜੁੜੇ ਰਹੋ ਚੈਨਲ ਦੇ ਨਾਲ, ਤੁਹਾਨੂੰ ਗਾਂਹ ਵਾਲੀ ਅਪਡੇਟ ਦਿੰਦੇ ਰਵਾਂਗੇ ਤੇ ਚੈਨਲ ਨੂੰ ਤੁਸੀਂ ਫੋਲੋ, ਲਾਈਕ ਜ਼ਰੂਰ ਕਰ ਲਿਓ। ਧੰਨਵਾਦ ਜੀ।